ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਖਿਚੜੀ। ਖਿਚੜੀ ਵਾਸਤੇ ਜੀ ਅਸੀਂ 150 ਗ੍ਰਾਮ ਚੌਲ ਲਏ ਆ ਬਾਸਮਤੀ ਦੇ, 150 ਗ੍ਰਾਮ ਅਸੀਂ ਕੱਲੀ ਮੂੰਗੀ ਦੀ ਦਾਲ ਲਈ ਆ ਜੀ। ਜੇ ਤੁਸੀਂ ਚਾਹੋ ਤਾਂ ਮਸਰਾਂ ਦੀ ਵੀ ਪਾ ਸਕਦੇ ਆ, ਅਸੀਂ ਅੱਜ ਮੂੰਗੀ ਦੀ ਪਾਵਾਂਗੇ। ਹੁਣ ਅਸੀਂ ਇਹ ਚੌਲ ਤੇ ਦਾਲ ਰਲਾ ਲਿਆ ਜੀ। ਹੁਣ ਇਹਨਾਂ ਨੂੰ ਅਸੀਂ ਦਾਣਾ ਮਲ ਮਲ ਕੇ ਧੋ ਲਵਾਂਗੇ ਤਾਂ ਇਹਨੂੰ 15 ਮਿੰਟ ਵਾਸਤੇ ਭੇਵਾਂਗੇ ਜੀ। ਅਸੀਂ ਚੌਲ ਤੇ ਦਾਲ ਚਾਰ ਪੰਜ ਵਾਰੀ ਧੋ ਲਏ ਜੀ। ਹੁਣ ਅਸੀਂ ਇਹਨੂੰ 15 ਮਿੰਟ ਲਈ ਭੇ ਕੇ ਰੱਖ ਦਿੰਨੇ ਆ ਜੀ। ਅਸੀਂ ਤੁੜਕੇ ਦਾ ਸਮਾਨ ਤਿਆਰ ਕਰ ਲੈਂਦੇ ਆ। ਤੁੜਕੇ ਵਾਸਤੇ ਅਸੀਂ ਸਮਾਨ ਤਿਆਰ ਕਰ ਲਿਆ ਜੀ। ਥੋੜਾ ਜਿਹਾ ਅਸੀਂ ਲਸਣ ਕੱਟਿਆ, ਇੱਕ ਪਿਆਜ਼ ਕੱਟਿਆ, ਇੱਕ ਟਮਾਟਰ, ਇੱਕ ਹਰੀ ਮਿਰਚ ਕੱਟੀ ਆ, ਇੱਕ ਅਸੀਂ ਆਲੂ ਕੱਟਿਆ ਜੀ। ਤੁੜਕੇ ਵਾਸਤੇ ਜੀ ਅਸੀਂ ਦੇਸੀ ਘੇ ਪਾਵਾਂਗੇ। ਅਸੀਂ ਦੇਸੀ ਘੇ ਦਾ ਤੁੜਕਾ ਲਾਵਾਂਗੇ। ਘੇ ਸਾਡਾ ਗਰਮ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਜੀਰਾ ਪਾਵਾਂਗੇ। ਥੋੜੀ ਜਿਹੀ ਅਸੀਂ ਹਿੰਗ ਪਾਵਾਂਗੇ ਜੀ। ਖਿਚੜੀ ਦੇ ਵਿੱਚ ਨਾ ਹਿੰਗ ਦਾ ਫਲੇਵਰ ਬਹੁਤ ਵਧੀਆ ਆਉਂਦਾ ਜੀ। ਹੁਣ ਅਸੀਂ ਮਾੜਾ ਜਿਹਾ ਇਹਨੂੰ ਭੁੰਨਾਂਗੇ ਜੀ 10 ਸਕਿੰਟ। ਗੈਸ ਸਾਡੀ ਮੀਡੀਅਮ ਤੇ ਆ ਜੀ, ਸਾਰਾ ਤੁੜਕਾ ਅਸੀਂ ਮੀਡੀਅਮ ਤੇ ਭੁੰਨਾਂਗੇ। ਜੀਰਾ ਸਾਡਾ ਭੁੱਜ ਗਿਆ ਜੀ। ਹੁਣ ਅਸੀਂ ਲਸਣ ਕੱਟਿਆ ਪਾ ਲਵਾਂਗੇ ਵਿੱਚ। 2 ਕੁ ਮਿੰਟ ਇਹਨੂੰ ਭੁੰਨਾਂਗੇ ਜੀ। ਲਸਣ ਸਾਡਾ ਹੋ ਗਿਆ ਜੀ। ਹੁਣ ਅਸੀਂ ਪਿਆਜ਼ ਪਾ ਦੇਵਾਂਗੇ। ਹੁਣ ਅਸੀਂ ਪਿਆਜ਼ ਨੂੰ ਭੁੰਨਾਂਗੇ ਜੀ। ਉੱਦਾਂ ਅਸੀਂ ਬਹੁਤਾ ਲਾਲ ਨਹੀਂ ਕਰਾਂਗੇ ਇਹਨੂੰ, ਥੋੜਾ ਰੰਗ ਬਦਲਿਆ ਜਿਲੇ ਫਿਰ ਅਸੀਂ ਬਾਕੀ ਮਸਾਲੇ ਜਿਹੜੇ ਪਾਉਣੇ ਪਾ ਦੇਵਾਂਗੇ ਵਿੱਚ। ਇਹਨੂੰ ਬਹੁਤਾ ਲਾਲ ਨਹੀਂ ਜੀ ਕਰਨਾ ਖਿਚੜੀ ਦੇ ਵਿੱਚ। ਹੁਣ ਪਿਆਜ਼ ਤੇ ਲਸਣ ਸਾਡਾ ਭੁੱਜ ਗਿਆ ਜੀ। ਇਹ ਇੰਨਾ ਕੁ ਭੁੰਨਣਾ ਜੀ, ਬਹੁਤਾ ਲਾਲ ਨਹੀਂ ਕਰਨਾ। ਹੁਣ ਅਸੀਂ ਟਮਾਟਰ ਤੇ ਹਰੀ ਮਿਰਚ ਪਾ ਦੇਵਾਂਗੇ।
ਹੁਣ ਇਹਨੂੰ ਅਸੀਂ 2-2.5 ਮਿੰਟ ਭੁੰਨਾਂਗੇ ਜੀ। ਜਦੋਂ ਗਰਮੀਆਂ ਦੇ ਵਿੱਚ ਜੀ ਨਾ ਕਰੇ ਜੀ ਰੋਟੀ ਪਾਣੀ ਖਾਣੇ ਨੂੰ, ਫਿਰ ਨਾ ਹਲਕੀ ਜਿਹੀ ਬੰਦਾ ਖਿਚੜੀ ਬਣਾ ਲਏ ਤਾਂ ਉਹ ਖਾ ਲਵੇ। ਅਸੀਂ ਤਾਂ ਹੀ ਬਣਾਉਣ ਲੱਗੇ ਆ ਜੀ। ਹੁਣ ਤੁੜਕਾ ਸਾਡਾ ਭੁੱਜ ਗਿਆ ਜੀ। ਆ ਟਮਾਟਰ ਅਸੀਂ ਇੱਦਾਂ ਇੱਦਾਂ ਕੜਛੀ ਦੇ ਨਾਲ ਸਾਰਾ ਮੈਸ਼ ਕਰ ਲਿਆ। ਹੁਣ ਅਸੀਂ ਇਹਦੇ ਵਿੱਚ ਸਵਾਦ ਅਨੁਸਾਰ ਲੂਣ ਪਾਵਾਂਗੇ। ਥੋੜੀ ਜਿਹੀ ਅਸੀਂ ਹਲਦੀ ਪਾਵਾਂਗੇ ਜੀ, ਬਹੁਤੀ ਨਹੀਂ ਪਾਉਣੀ, ਥੋੜੀ ਪਾਵਾਂਗੇ। ਨਹੀਂ, ਉਹ ਨਹੀਂ ਪਾਉਣੀ। ਹੁਣ ਜੀ ਅਸੀਂ ਇੱਕ ਆਲੂ ਕੱਟਿਆ ਆ, ਉਹ ਇਹਦੇ ਵਿੱਚ ਪਾ ਦੇਵਾਂਗੇ ਤੁੜਕੇ ਦੇ। 2 ਕੁ ਮਿੰਟ ਇਹਨੂੰ ਤੁੜਕੇ ਦੇ ਵਿੱਚ ਕਰ ਲਵਾਂਗੇ। ਤੁਸੀਂ ਹੋਰ ਵੀ ਸਬਜ਼ੀ ਕੋਈ ਪਾਉਣੀ ਹੋਵੇ ਤਾਂ ਪਾ ਸਕਦੇ ਆ ਜੀ, ਅਸੀਂ ਤਾਂ ਇਕੱਲਾ ਆਲੂ ਹੀ ਇੱਕ ਪਾਇਆ। ਹੁਣ ਅਸੀਂ ਇਹਨੂੰ ਤੁੜਕੇ ਦੇ ਵਿੱਚ ਦਾਣਾ ਰਲਾ ਦੇਵਾਂਗੇ ਜੀ। ਆਲੂ ਹੁਣ 2 ਮਿੰਟ ਭੁੱਜ ਗਏ ਜੀ। ਹੁਣ ਇਹਨਾਂ ਦੇ ਵਿੱਚ ਅਸੀਂ ਚੌਲ ਤਾਂ ਦਾਲ ਪਾ ਦੇਵਾਂਗੇ। ਹੁਣ ਇਹਨੂੰ ਵੀ 1 ਮਿੰਟ ਅਸੀਂ ਤੁੜਕੇ ਦੇ ਵਿੱਚ ਭੁੰਨਾਂਗੇ ਜੀ। 1 ਮਿੰਟ ਤੁੜਕੇ ਦੇ ਵਿੱਚ ਭੁੰਨ ਕੇ ਜੀ, ਤੁੜਕੇ ਦਾ ਫਲੇਵਰ ਸਾਰਾ ਚੌਲਾਂ ਦੇ ਵਿੱਚ ਆ ਜਾਊਗਾ। ਚੌਲ 1 ਮਿੰਟ ਹੋ ਗਿਆ ਜੀ ਤੁੜਕੇ ਦੇ ਵਿੱਚ। ਹੁਣ ਅਸੀਂ ਪਾਣੀ ਪਾਵਾਂਗੇ ਜੀ ਵਿੱਚ। ਪਾਣੀ ਜੀ ਅਸੀਂ 6 ਗੁਣਾ ਲਿਆ। ਜਿਹੜੇ ਖਿਚੜੀ ਬਣਾਉਣੀ ਨਾ, ਪਾਣੀ 6 ਗੁਣਾ ਲੈਣਾ ਜੀ। ਉਹ ਕਿਸੇ ਭਾਂਡੇ ਦੇ ਨਾਲ ਨਾਪ ਲੈਣੀ। ਤੇ ਉਹ 6, ਜੇ ਕੌਲੀਆਂ ਹੋਣ 6 ਕੌਲੀਆਂ ਪਾ ਦਿਓ, ਜੇ ਕੱਪ ਆ ਤਾਂ ਕੱਪ ਪਾ ਦਿਓ। ਹੁਣ ਅਸੀਂ ਕੁੱਕਰ ਦਾ ਢੱਕਣ ਬੰਦ ਕਰ ਦਵਾਂਗੇ ਜੀ।
ਇਹਨੂੰ ਅਸੀਂ ਦੋ ਵਿਸਲਾਂ ਲਵਾਵਾਂਗੇ ਜੀ, ਫਿਰ ਸਿਮ ਤੇ ਕਰਕੇ 5 ਮਿੰਟ ਲਵਾਵਾਂਗੇ, ਫਿਰ ਇਹ ਬਣ ਜਾਣੀ ਆ ਜੀ। ਦੋ ਵਿਸਲਾਂ ਲੱਗ ਗਈਆਂ ਜੀ ਖਿਚੜੀ ਨੂੰ। ਹੁਣ ਅਸੀਂ ਗੈਸ ਸਿਮ ਤੇ ਕਰ ਦਿੱਤੀ ਆ। ਅਸੀਂ ਹੁਣ 5 ਮਿੰਟ ਲਵਾਵਾਂਗੇ ਇਹਨੂੰ। 5 ਮਿੰਟ ਹੋ ਗਏ ਜੀ। ਹੁਣ ਅਸੀਂ ਇਹਦੀ ਗੈਸ ਬੰਦ ਕਰ ਦਿੱਤੀ ਆ। ਹੁਣ ਅਸੀਂ ਇਹਨੂੰ ਭਾਫ ਨਿਕਲਣ ਤੱਕ ਉਡੀਕ ਕਰਾਂਗੇ। ਹੁਣ ਕੁੱਕਰ ਦਾ ਢੱਕਣ ਅਸੀਂ ਖੋਲਾਂਗੇ ਜੀ। ਖਿਚੜੀ ਸਾਡੀ ਬਣ ਕੇ ਤਿਆਰ ਆ ਜੀ। ਆ ਦੇਖੋ, ਖਿਚੜੀ ਸਾਡੀ ਬਣ ਕੇ ਤਿਆਰ ਆ ਜੀ। ਖਿਚੜੀ ਸਾਡੀ ਬਹੁਤ ਵਧੀਆ ਬਣੀ ਆ। ਇਹਦੇ ਵਿੱਚ ਧਨੀਆ ਪਾਤਾ ਜੀ। ਖਿਚੜੀ ਸਾਡੀ ਬਣ ਕੇ ਤਿਆਰ ਆ ਜੀ। ਅਸੀਂ ਸਰਵ ਕੀਤੀ ਆ। ਖਿਚੜੀ ਬਹੁਤ ਵਧੀਆ ਬਣੀ ਆ, ਟੇਸਟ ਬਹੁਤ ਵਧੀਆ ਇਹਦਾ। ਤੁਸੀਂ ਵੀ ਸਾਡੇ ਤਰੀਕੇ ਦੇ ਨਾਲ ਖਿਚੜੀ ਬਣਾਓ ਤੇ ਖਾਓ। ਸਾਡੇ ਚੈਨਲ ਨੂੰ ਸਪੋਰਟ ਕਰੋ ਜੀ। Thank you.